ਥਾਣਾ ਸਦਰ ਫਗਵਾੜਾ ਦੀ ਪੁਲਿਸ ਨੇ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਤਿੰਨ ਲੜਕੀਆਂ ਸਮੇਤ ਚਾਰ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀਆਂ ਨੇ ਪਿੰਡ ਚੱਕ ਹਕੀਮ ਵਿਖੇ ਕਿਰਾਏ ਤੇ ਇੱਕ ਕੋਠੀ ਲਈ ਹੋਈ ਸੀ, ਜਿੱਥੇ ਕਿ ਉਹ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਪਾਸੋਂ ਛੱਬੀ ਹਜ਼ਾਰ ਦੀ ਭਾਰਤੀ ਕਰੰਸੀ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਡੀਐਸਪੀ ਫਗਵਾੜਾ ਮੁਤਾਬਕ ਪੁਲਿਸ ਵੱਲੋਂ ਕਾਬੂ ਕੀਤੇ ਇਹਨਾਂ ਦੋਸ਼ੀਆਂ ਦਾ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਉਣ ਉਪਰੰਤ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ ਸਾਡੇ ਆਪਣਾ ਸਦਰ ਫਗਵਾੜਾ ਦੀ ਟੀਮ ਨੇ ਇੱਕ ਚੱਕ ਹਕੀਮਾ ਪਿੰਡ ਦੇ ਵਿੱਚੋਂ ਇੱਕ ਘਰ ਤੇ ਰੇਡ ਕੀਤਾ ਸੀ, ਜਿੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਆਪਣਾ ਜਿਹੜਾ ਚੱਕਲਾ ਹੈ ਟਾਈਪ ਜਿਹੜਾ ਇੱਕ ਲੜਕੀ ਜਿਹੜੀ ਨਵਾਂ ਸ਼ਹਿਰ ਤੋਂ ਆ ਕੇ ਇੱਥੇ ਆਪਰੇਟ ਕਰ ਰਹੀ ਆ, ਤੇ ਇਹ ਬਾਹਰ ਤੋਂ ਜਿਹੜੀਆਂ ਲੜਕੀਆਂ ਜਿਹੜੀਆਂ ਕੁਝ ਦਿੱਲੀ ਤੋਂ, ਇੱਕ ਦਿੱਲੀ ਤੋਂ ਹੈ ਲੜਕੀ, ਇੱਕ ਲੁਧਿਆਣੇ ਤੋਂ ਆ, ਤੇ ਇਹ ਇੱਥੇ ਆ ਕੇ ਤੇ ਇਹ ਨਜਾਇਜ਼ ਤੌਰ ਤੇ ਕੰਮ ਕਰ ਰਹੀਆਂ ਸੀ। ਤੇ ਜਦੋਂ ਰੇਡ ਕੀਤਾ ਗਿਆ, ਇਹਨਾਂ ਦੇ ਨਾਲ ਇੱਕ ਜਿਹੜਾ ਲੜਕਾ ਜੋ ਬਤੌਰ ਗਾਹਕ ਜਿਹੜਾ ਉੱਥੇ ਮੌਜੂਦ ਸੀ, ਤੇ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ। ਇਹਨਾਂ ਦੇ ਨਾਲ ਇਹਨਾਂ ਕੋਲ ਛੱਬੀ ਹਜ਼ਾਰ ਰੁਪਈਆ ਰਿਕਵਰੀ ਤੇ ਬਾਕੀ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਆ ਉਹ ਬਰਾਮਦ ਹੋਇਆ। ਤੇ ਇਹ ਬਾਕੀ ਵੀ ਸਾਰੇ ਜਿਹੜੇ ਇਦਾਂ ਦਾ ਕੋਈ ਕੰਮ ਦੇ ਵਿੱਚ ਸੰਪਲਿਪਤ ਹੈਗਾ, ਉਹਨਾਂ ਨੂੰ ਵਾਰਨਿੰਗ ਆ ਕਿ ਇਸ ਕੰਮ ਦੇ ਵਿੱਚੋਂ ਹਟ ਜਾਣ। ਲਗਾਤਾਰ ਸਾਡੀ ਜਿਹੜੀ ਨਿਗਰਾਨੀ ਜਿਹੜੀ ਆ ਉਹ ਅਸੀਂ ਰੱਖ ਰਹੇ ਹਾਂ, ਤੇ ਜਿਹੜੇ ਐਲਪੀਯੂ ਦੇ ਲਾਗੇ ਵੀ ਕੋਈ ਇਦਾਂ ਦਾ ਕੋਈ ਹੈ ਕੋਈ ਡੈਸਟੀਨੇਸ਼ਨ ਜਿਹੜਾ, ਉਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਨੂੰ ਵੀ ਕਾਬੂ ਕਰਾਂਗੇ।
Thank you sir.
ਥਾਣਾ ਸਦਰ ਫਗਵਾੜਾ ਦੀ ਪੁਲਿਸ ਨੇ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਤਿੰਨ ਲੜਕੀਆਂ ਸਮੇਤ ਚਾਰ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀਆਂ ਨੇ ਪਿੰਡ ਚੱਕ ਹਕੀਮ ਵਿਖੇ ਕਿਰਾਏ ਤੇ ਇੱਕ ਕੋਠੀ ਲਈ ਹੋਈ ਸੀ, ਜਿੱਥੇ ਕਿ ਉਹ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਪਾਸੋਂ ਛੱਬੀ ਹਜ਼ਾਰ ਦੀ ਭਾਰਤੀ ਕਰੰਸੀ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਡੀਐਸਪੀ ਫਗਵਾੜਾ ਮੁਤਾਬਕ ਪੁਲਿਸ ਵੱਲੋਂ ਕਾਬੂ ਕੀਤੇ ਇਹਨਾਂ ਦੋਸ਼ੀਆਂ ਦਾ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਉਣ ਉਪਰੰਤ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ ਸਾਡੇ ਆਪਣਾ ਸਦਰ ਫਗਵਾੜਾ ਦੀ ਟੀਮ ਨੇ ਇੱਕ ਚੱਕ ਹਕੀਮਾ ਪਿੰਡ ਦੇ ਵਿੱਚੋਂ ਇੱਕ ਘਰ ਤੇ ਰੇਡ ਕੀਤਾ ਸੀ, ਜਿੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਆਪਣਾ ਜਿਹੜਾ ਚੱਕਲਾ ਹੈ ਟਾਈਪ ਜਿਹੜਾ ਇੱਕ ਲੜਕੀ ਜਿਹੜੀ ਨਵਾਂ ਸ਼ਹਿਰ ਤੋਂ ਆ ਕੇ ਇੱਥੇ ਆਪਰੇਟ ਕਰ ਰਹੀ ਆ, ਤੇ ਇਹ ਬਾਹਰ ਤੋਂ ਜਿਹੜੀਆਂ ਲੜਕੀਆਂ ਜਿਹੜੀਆਂ ਕੁਝ ਦਿੱਲੀ ਤੋਂ, ਇੱਕ ਦਿੱਲੀ ਤੋਂ ਹੈ ਲੜਕੀ, ਇੱਕ ਲੁਧਿਆਣੇ ਤੋਂ ਆ, ਤੇ ਇਹ ਇੱਥੇ ਆ ਕੇ ਤੇ ਇਹ ਨਜਾਇਜ਼ ਤੌਰ ਤੇ ਕੰਮ ਕਰ ਰਹੀਆਂ ਸੀ। ਤੇ ਜਦੋਂ ਰੇਡ ਕੀਤਾ ਗਿਆ, ਇਹਨਾਂ ਦੇ ਨਾਲ ਇੱਕ ਜਿਹੜਾ ਲੜਕਾ ਜੋ ਬਤੌਰ ਗਾਹਕ ਜਿਹੜਾ ਉੱਥੇ ਮੌਜੂਦ ਸੀ, ਤੇ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ, ਇਹਨਾਂ ਦੇ ਨਾਲ ਇਹਨਾਂ ਕੋਲ ਛੱਬੀ ਹਜ਼ਾਰ ਰੁਪਈਆ ਰਿਕਵਰੀ ਤੇ ਬਾਕੀ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਆ ਉਹ ਬਰਾਮਦ ਹੋਇਆ। ਤੇ ਇਹ ਬਾਕੀ ਵੀ ਸਾਰੇ ਜਿਹੜੇ ਇਦਾਂ ਦਾ ਕੋਈ ਕੰਮ ਦੇ ਵਿੱਚ ਸੰਪਲਿਤ ਹੈਗਾ, ਉਹਨਾਂ ਨੂੰ ਵਾਰਨਿੰਗ ਆ ਕਿ ਇਸ ਕੰਮ ਦੇ ਵਿੱਚੋਂ ਹਟ ਜਾਣ। ਲਗਾਤਾਰ ਸਾਡੀ ਜਿਹੜੀ ਨਿਗਰਾਨੀ ਜਿਹੜੀ ਆ ਉਹ ਅਸੀਂ ਰੱਖ ਰਹੇ ਹਾਂ ਤੇ ਜਿਹੜੇ ਐਲਪੀਯੂ ਦੇ ਲਾਗੇ ਵੀ ਕੋਈ ਇਦਾਂ ਦਾ ਕੋਈ ਹੈ ਕੋਈ ਡੈਸਟੀਨੇਸ਼ਨ ਜਿਹੜਾ, ਉਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਨੂੰ ਵੀ ਕਾਬੂ ਕਰਾਂਗੇ।
Thank you sir.